ਅ, ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਸਾਨੂੰ ਹਦਾਇਤ ਹੁੰਦੀਆਂ ਨੇ, ਹਰ ਟਾਈਮ ਦੇ ਉੱਤੇ ਅਸੀਂ ਚੌਕਸ ਰਹਿਣਾ ਹੁੰਦਾ। ਬੜੀ ਅਹਿਮ ਚੌਂਕੀ ਆ ਪੁਲਿਸ ਸਟੇਸ਼ਨ ਅ, ਸ਼ਿਵਾਲਾ ਚੌਕੀ। ਇਹਦੇ ਵਿੱਚ ਆਪਣਾ ਇਹ ਮੰਦਿਰ ਹੈ, ਅਹਿਮ ਮੰਦਿਰ ਹੈ, ਜਿੱਥੋਂ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਆ ਤੇ ਨਤਮਸਤਕ ਹੋਣ ਵਾਸਤੇ ਆਉਂਦੇ ਭੋਲੇ ਸ਼ੰਕਰ ਨਾਥ ਜੀ ਦੇ। ਤੇ ਅੱਜ ਡਿਊਟੀ ਦੇ ਦੌਰਾਨ ਸਾਨੂੰ ਇੱਕ ਪਾਰਸ ਪਾਰਸ ਭੰਡਾਰੀ ਜੀ ਨੇ ਤੇ ਜਿਹੜੇ ਜਲੰਧਰ ਤੋਂ ਆਏ ਸੀ, ਉਹਨਾਂ ਮਹਾਕਲੇਸ਼ਵਰ ਜਾਣਾ ਸੀ। ਉਹਨਾਂ ਨੇ ਮਹਾਕਲੇਸ਼ਵਰ ਜਾਣਾ ਸੀ ਤੇ ਇੱਥੇ ਉਹਨਾਂ ਦੇ ਸੀਗਾ ਪਹਿਲਾਂ ਸ਼ਿਵਾਲਾ ਮੰਦਿਰ ਤੋਂ ਹੀ ਸ਼ਿਵ ਜੀ ਭਗਵਾਨ ਜੀ ਦਰਸ਼ਨ ਕਰਕੇ ਤੇ ਫਿਰ ਆਪਾਂ ਜਾਈਏ, ਤੇ ਬੈਗ ਦੇ ਵਿੱਚ ਆਪਣਾ ਇੱਕ ਛੋਟਾ ਬੈਗ ਭੁੱਲ ਗਏ ਤੇ ਉਹ ਤੇ ਬੜੇ ਇੰਨੇ ਪਰੇਸ਼ਾਨ ਸੀਗੇ। ਤੇ ਉਸੇ ਵੇਲੇ ਉਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਤੇ ਅਸੀਂ ਉਸੇ ਵੇਲੇ ਬੈਗ ਜਿਹੜਾ ਵਾ ਉਹ ਲੱਭਣ ਵਾਸਤੇ ਆਪਣੀ ਫੋਟੋਗ੍ਰਾਫ ਜੇ ਉਹ ਕੈਮਰੇ ਵਗੈਰਾ ਚੈੱਕ ਕੀਤੇ ਤੇ ਇੱਕ ਕੈਮਰੇ ਵਿੱਚ ਉਹ ਥ੍ਰੀ ਵੀਲਰ ਦਾ ਨੰਬਰ ਆ ਗਿਆ। ਥ੍ਰੀ ਵੀਲਰ ਨੰਬਰ ਅਸੀਂ ਉਸੇ ਵੇਲੇ ਕਢਾ ਕੇ ਤੇ ਆਪਾਂ ਉਸੇ ਵੇਲੇ ਉਹਦੇ ਘਰ ਵੀ ਪਹੁੰਚ ਗਏ ਤਰਨ ਤਾਰਨ ਲਾਗੇ। ਤੇ ਤਰਨ ਤਾਰਨ ਲਾਗੇ ਉਸ ਦੇ ਨਾਲ ਕੰਟੈਕਟ ਕੀਤਾ, ਉਹਦਾ ਮੋਬਾਈਲ ਨੰਬਰ ਨਹੀਂ ਸੀਗਾ ਸਾਡੇ ਕੋਲ, ਮੋਬਾਈਲ ਨੰਬਰ ਕੰਟੈਕਟ ਕੀਤਾ ਉਹਨੇ। ਫਿਰ ਉਹਨੇ ਕਿਹਾ ਵੀ ਮੈਂ ਇਸ ਤਰ੍ਹਾਂ ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਦੇ ਵਿਚਕਾਰ ਮੈਂ ਹੈਗਾ, ਤੇ ਅਸੀਂ ਉੱਥੇ ਪਹੁੰਚ ਗਏ ਉਹਦੇ ਕੋਲ ਤੇ ਬੈਗ ਜਿਹੜਾ ਸੀਗਾ ਉਹਦੇ ਬੈਗ ਤੇ ਬੈਗ ਪਿਛਲੇ ਬੰਨੇ ਪਿਆ ਸੀਗਾ ਤੇ ਉਹ thanks God ਵੀ ਉਹ ਬੈਗ ਨੂੰ ਕਿਸੇ ਦੂਸਰੇ ਬੰਦੇ ਨੇ ਹੱਥ ਨਹੀਂ ਲਾਇਆ। ਤੇ ਉਹ ਬੈਗ ਆਪਾਂ ਲੱਭ ਕੇ ਜਦੋਂ ਇਹਨਾਂ ਨੂੰ ਦਿੱਤਾ ਤੇ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਇਹਨਾਂ ਦੀ। ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਡਿਊਟੀ ਜਿਹੜੀ ਹੈ ਪੂਰੇ ਚੌਕਸ ਹੋ ਕੇ ਕਰਦੇ ਆ ਤੇ ਕੋਈ ਵੀ ਮਾੜੀ ਚੰਗੀ ਹਰਕਤ ਨਾ ਹੋਵੇ, ਤੇ ਇਸ ਵਿੱਚ ਆਪਾਂ ਹਰ ਵੇਲੇ ਤਤਪਰ ਰਹਿੰਦੇ ਹਾਂ। ਤੇ ਮੇਰੀ ਜਿਹੜੀ ਫੋਰਸ, ਮੇਰੀ ਟੀਮ ਹੈ ਜਿਹੜੀ, ਉਹ ਵੀ ਬੜੇ ਉਹਨਾਂ ਨੇ ਬੜਾ ਮੇਰਾ ਸਾਥ ਦਿੱਤਾ ਤੇ ਅਸੀਂ ਜਿਹੜਾ ਕੁਛ ਘੰਟੇ ਵਿੱਚ ਬੈਗ ਲੱਭ ਕੇ ਉਹਨਾਂ ਦੇ ਪੈਸੇ ਪੰਦਰਾਂ ਹਜ਼ਾਰ ਰੁਪਈਆ ਸੀ ਉਹਨਾਂ ਦਾ, ਮੋਬਾਈਲ ਸੀਗਾ ਉਹਨਾਂ ਦਾ ਤੇ ਉਹਨਾਂ ਦੇ ਹੋਰ ਡਾਕੂਮੈਂਟਸ ਸੀਗੇ ਤੇ ਏਅਰ ਦੀਆਂ ਟਿਕਟਾਂ ਵੀ ਸੀਗੀਆਂ ਜਿਹੜੀਆਂ ਮੋਬਾਈਲ ਦੇ ਵਿੱਚ ਹੀ ਸੀ ਉਹਨਾਂ ਦੀਆਂ। ਬੜੇ ਪਰੇਸ਼ਾਨ ਸੀ, ਲੇਕਿਨ ਅਸੀਂ ਮਹਾ ਸ਼ੰਕਰ ਜੀ ਦੀ ਬੜੀ ਕਿਰਪਾ ਦੇ ਨਾਲ ਉਹਨਾਂ ਬੈਗ ਲੱਭ ਦਿੱਤਾ। ਅਸੀਂ I am so happy, ਬਹੁਤ ਖੁਸ਼ ਹਾਂ ਮੈਂ।
ਕਪਿਲ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਦਾਂ ਟੂਰਿਸਟ ਬਾਹਰੋਂ ਵੀ ਆਉਂਦੇ ਨੇ, ਉਹਨਾਂ ਵਾਸਤੇ ਕੀ ਮੈਸੇਜ ਹੈ ਤੁਹਾਡੇ ਇੱਥੇ, ਖਾਸ ਕਰਕੇ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਟੂਰਿਸਟ ਬਾਹਰੋਂ ਆਉਂਦੇ ਆ, ਮੈਂ ਤਾਂ ਇਹੋ ਕਹੂੰਗਾ ਵੀ ਘੱਟ ਸਮਾਨ ਲੈ ਕੇ ਆਓ ਤੇ ਜਦੋਂ ਉਤਰਦੇ ਹੋ ਚੜ੍ਹਦੇ ਹੋ ਬੈਗ ਦੀ ਗਿਣਤੀ ਜ਼ਰੂਰ ਕਰੋ, ਆਪਣੇ ਬੱਚੇ ਨਾਲ ਉਹਨਾਂ ਦੀ ਗਿਣਤੀ ਕਰੋ। ਤੇ ਲੇਕਿਨ ਫਿਰ ਵੀ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਅੱਜ ਕੱਲ੍ਹ ਲੋਕੀ ਮੋਬਾਈਲ ਵਗੈਰਾ ਆਪਣੇ ਲੱਗੇ ਰਹਿੰਦੇ ਆ ਤੇ ਕੁਛ ਨਾ ਕੁਛ ਉਹ ਦਿਮਾਗ ਸਕਿੱਪ ਕਰ ਜਾਂਦਾ ਤੇ ਉਹਦੇ ਵਿੱਚ ਪ- ਪਰੇਸ਼ਾਨ ਹੁੰਦੇ ਆ। ਤੇ ਮਾੜੇ ਅਨਸਰਾਂ ਨੂੰ ਤੇ ਦੇਖੋ ਜੀ ਆਪਾਂ ਪੂਰਾ ਹਦਾਇਤ ਆ ਤੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਜਦੋਂ ਵੀ ਕਿਤੇ ਮਾੜਾ ਅਨਸਰ ਮੈਨੂੰ ਕੋਈ ਕਾਰਵਾਈ ਪੁੱਠੀ ਸਿੱਧੀ ਕਰਦਾ ਦਿਸ ਪਿਆ ਤੇ ਮੈਂ ਨਹੀਂ ਬਖਸ਼ਾਂਗਾ ਉਹਨਾਂ ਨੂੰ, ਤੇ ਉਹਨਾਂ ਨੂੰ ਉਸੇ ਜੇਲ੍ਹ ਦੀ ਸਲਾਖਾਂ ਪਿੱਛੇ ਭੇਜਿਆ ਜਾਊਗਾ ਤੇ ਅਫਸਰ ਸਾਹਿਬਾਂ ਦੇ ਨੌਲੇਜ 'ਚ ਲਿਆਈਦਾ। ਤੇ ਬਸ ਲੋਕਾਂ ਨੂੰ ਇਹ ਹਦਾਇਤ ਹੈ ਵੀ ਜਦੋਂ ਵੀ ਤੁਸੀਂ ਆਪਣੇ ਕਿਤੇ ਸਮਾਨ ਲੈ ਕੇ ਜਾਂ ਕਿਤੇ ਟੂਰਿਸਟ ਪਲੇਸ ਤੇ ਜਾਂਦੇ ਹੋ ਤੇ ਬਿਲਕੁਲ ਚੌਕਸ ਰਹੋ, ਚੌਕਸ ਰਹੋ, ਕਿਉਂਕਿ ਮਾੜਾ ਅਨਸਰ ਜਿਹੜਾ ਤੁਹਾਡੇ ਲਾਗੇ ਬਿਲਕੁਲ ਨਾ ਆਵੇ। ਫਿਰ ਵੀ ਪੰਜਾਬ ਪੁਲਿਸ ਕਮਿਸ਼ਨਰੇਟ ਉਹ ਹਮੇਸ਼ਾ ਹੀ ਜਿਹੜੇ ਲੋਕ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਆ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਕੋਈ ਵੀ ਉਹਨਾਂ ਨੂੰ ਪ੍ਰੋਬਲਮ ਨਾ ਹੋਵੇ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜੇ ਆ, ਜਿਹੜੇ ਲੋਕ ਸਾਡੇ ਸ਼੍ਰੀ ਗੁਰੂ ਨਗਰੀ ਦੇ ਵਿੱਚ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਨੇ।